ਤਰ੍ਹਾਂ ਹੀ ਕਰੀ ਜਾਊਗਾ, ਕਿਉਂਕਿ ਪਾਕਿਸਤਾਨ ਇਸ ਨੂੰ ਹਿੰਦੁਸਤਾਨ ਨੂੰ ਮਤਲਬ ਹਿੰਦੂ ਤੇ ਪਾਕਿਸਤਾਨ ਮੁਸਲਮਾਨ ਦਾ ਯੁੱਧ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਇੰਟਰਨੈਸ਼ਨਲ ਪੱਧਰ ਤੇ ਅਪੀਲਾਂ ਵੀ ਕਰ ਰਿਹਾ ਹੈ। ਉਸ ਇੱਕ ਅੱਧੇ ਮੁਲਕ ਨੇ ਇਹਨੂੰ ਪੈਸੇ ਵੀ ਦਿੱਤੇ।
ਡਾਕਟਰ ਸਾਹਿਬ, ਭਾਰਤੀ ਫੌਜ, ਸੁਣੋ ਸੁਣੋ, ਭਾਰਤੀ ਫੌਜ ਭਾਰਤੀ ਫੌਜ ਦੇ ਵਰਿਸ਼ਠ ਨੇਤਾ ਰਾਤ ਰਾਤੀ ਕਹਿ ਰਹੇ ਅਧਿਕਾਰੀ ਵੀ ਅਸੀਂ ਇਹਨੂੰ ਸਿਵਲਨ ਵਾਰ ਨਹੀਂ ਬਣਾ ਰਹੇ, ਇਹ ਅੱਤਵਾਦ ਦੇ ਖਿਲਾਫ ਸਾਡੀ ਜੰਗ ਹੈ। ਪਰ ਜਿਹੜਾ ਪਾਕਿਸਤਾਨ ਹੈ ਉਹ ਲੋਕਾਂ ਤੇ ਚਲਾ ਰਿਹਾ ਗੋਲੇ ਬਾਰੂਦ। ਤੁਹਾਨੂੰ ਦੱਸ ਦੇਣਾ ਕਿ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਪਿੰਡ 'ਚ ਸਵੇਰੇ ਪੌਣੇ ਪੰਜ ਵਜੇ ਹਮਲਾ ਕਰ ਦਿੱਤਾ ਗਿਆ, ਘਰਾਂ ਦੇ ਸ਼ੀਸ਼ੇ ਟੁੱਟ ਗਏ। ਹਾਲਾਂਕਿ ਪ੍ਰਮਾਤਮਾ ਨੇ ਇੰਨੀ ਬਚਤ ਰੱਖੀ ਹੈ, ਕੋਈ ਨੁਕਸਾਨ ਨਹੀਂ ਜਾਨੀ, ਪਰ ਉੱਥੇ ਨਾ ਅਠਵੰਜਾ ਫੁੱਟ ਡੂੰਘਾ ਟੋਇਆ ਤੇ ਪੰਦਰਾਂ ਫੁੱਟ ਚੌੜਾ ਪਾੜ ਪੈ ਗਿਆ, ਲੋਕ ਸਹਿਮ ਕੇ ਪਿੰਡਾਂ ਤੋਂ ਬਾਹਰ ਭੱਜ ਗਏ ਨੇ।
ਹਾਂਜੀ, ਵੇਖੋ, ਮੈਂ ਤਾਂ ਆਪ ਇਹ ਗੱਲ ਕਹੀ ਜਾਂਦਾ ਜੀ, ਪਾਕਿਸਤਾਨ ਤਾਂ ਮਤਲਬ ਬੁਖਲਾਇਆ ਹੋਇਆ, ਇਹ ਬੁਖਲਾਹਟ ਸਾਬਤ ਹੁੰਦੀ ਹੈ ਪਾਕਿਸਤਾਨ ਦੀ, ਜਿਹੜੀ ਸਿਵਲੀਅਨ ਦੇ ਉੱਤੇ ਮਤਲਬ ਉਹ ਜਿਹੜੀਆਂ ਮਿਜ਼ਾਈਲਾਂ ਦੇ ਵਾਰ ਕਰ ਰਿਹਾ ਜਾਂ ਡਰੋਨਾਂ ਦੇ ਵਾਰ ਕਰ ਰਿਹਾ ਹੈ।
ਜੀ
ਇੱਥੋਂ ਤੱਕ ਕਿ ਲੰਬੀਆਂ ਦੂਰੀ ਦੀਆਂ ਜਿਹੜੀਆਂ ਚਾਈਨਾ ਦੀਆਂ ਮੈਨੂਫੈਕਚਰ ਨੇ ਮਿਜ਼ਾਈਲਾਂ, ਉਹ ਮਤਲਬ ਚਾਈਨਾ ਵੀ ਆਪਦਾ ਐਕਸਪੈਰੀਮੈਂਟ ਕਰ ਰਿਹਾ ਹੈ।
ਜੀ ਜੀ
ਪਾਕਿਸਤਾਨ ਦੇ ਨਾਂ ਦੇ ਉੱਤੇ ਚਾਈਨਾ ਆਪਦਾ ਐਕਸਪੈਰੀਮੈਂਟ ਕਰ ਰਿਹਾ ਹੈ, ਜਿਹੜਾ ਹਿੰਦੁਸਤਾਨ ਦੇ ਲਈ, ਦੁਨੀਆ ਦੇ ਲਈ ਬਹੁਤ ਹੀ ਘਾਤਕ ਸਿੱਧ ਹੋ ਸਕਦਾ ਹੈ। ਮਤਲਬ ਇੰਟਰਨੈਸ਼ਨਲ ਭਾਈਚਾਰੇ ਨੂੰ ਚਾਈਨਾ ਦੇ ਉੱਤੇ ਵੀ ਪ੍ਰੈਸ਼ਰ ਪਾਉਣਾ ਚਾਹੀਦਾ ਹੈ, ਕਿਉਂਕਿ ਤੂੰ ਮਤਲਬ ਆਪਣੇ ਹਥਿਆਰ ਵੇਚੇ ਹੋਏ ਤੇ ਚੱਲ ਜੋ ਵੇਚਤੇ ਤੋਂ ਵੇਚਤੇ, ਤੂੰ ਹੁਣ ਮਤਲਬ ਆਪ ਵੱਡੇ ਨਵੇਂ ਜਿਹੜੇ ਹਥਿਆਰ ਨੇ ਉਹਨਾਂ ਦੇ ਐਕਸਪੈਰੀਮੈਂਟ ਕਰ ਰਿਹਾ ਹਿੰਦੁਸਤਾਨ ਦੇ ਉੱਤੇ, ਜਿਹੜਾ ਮਤਲਬ ਬਹੁਤ ਗਲਤ ਹੈ।
ਕੀ ਕੀ ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਮੋਦੀ ਨੂੰ ਮੋਦੀ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ ਹੈ? ਸਾਨੂੰ ਹਮਲਾ ਕਰਨ ਦੀ ਹੁਣ ਲੋੜ ਹੈ
ਹਾਂਜੀ, ਇਸ ਗੱਲ ਤੇ ਪੂਰਾ ਜ਼ਿਆਦੇ ਪੂਰਾ ਜੱਚ ਕੇ ਇੰਟਰਨੈਸ਼ਨਲ ਪੱਧਰ ਤੇ ਜਾਣਾ ਚਾਹੀਦਾ ਹੈ। ਅਮਰੀਕਾ ਤੇ ਵੀ ਪ੍ਰੈਸ਼ਰ ਪਾਉਣਾ ਚਾਹੀਦਾ ਹੈ, ਜਰਮਨ ਤੇ ਵੀ ਪਾਉਣਾ ਚਾਹੀਦਾ ਹੈ, ਇੰਗਲੈਂਡ ਤੇ ਵੀ ਪਾਉਣਾ ਚਾਹੀਦਾ ਹੈ, ਜਿਹੜੇ ਰਸ਼ੀਆ ਤੇ ਜਿਹੜੇ ਹੋਰ ਮੁਲਕ ਨੇ ਸਾਰਿਆਂ ਦੇ ਉੱਤੇ ਪਾਉਣਾ ਚਾਹੀਦਾ, ਤਾਂ ਕਿ ਚਾਈਨਾ ਨੂੰ ਮਤਲਬ ਉਹਦੀ ਔਕਾਤ ਦਿਖਾਈ ਜਾ ਸਕੇ ਤੇ ਪਾਕਿਸਤਾਨ ਨੂੰ ਮਤਲਬ, ਕਿਉਂਕਿ ਜਿਹੜੀ ਆਪਣੀ ਲੜਾਈ ਹੈ, ਹਿੰਦੁਸਤਾਨ ਲੜਾਈ ਲੜ ਰਿਹਾ ਹੈ, ਇਹ ਕਿਸੇ ਆਵਾਮ ਦੇ ਖਿਲਾਫ ਨਹੀਂ ਲੜ ਰਿਹਾ, ਇਹ ਅੱਤਵਾਦ ਦੇ ਖਿਲਾਫ ਲੜ ਰਿਹਾ ਹੈ, ਕਿਉਂਕਿ ਜਿੱਥੇ ਵੀ ਕਿਤੇ ਅੱਤਵਾਦ ਹੈ ਉਹਦੇ ਉੱਤੇ ਹਮਲਾ ਕਰਨਾ।
ਜੀ, ਕਿਉਂਕਿ ਡਾਕਟਰ ਸਾਹਿਬ ਮੈਂ ਮੈਂ ਇਹ ਗੱਲ ਤਾਂ ਕਹਿ ਰਿਹਾ ਕਿ ਅੱਜ ਅੱਜ ਸਾਡਾ ਹਿੰਦੁਸਤਾਨ ਛੇਵੀਂ ਮਹਾਸ਼ਕਤੀ ਹੈ, ਛਿਹੱਤਰਵੇਂ ਨੰਬਰ ਤੋਂ ਮੋਦੀ ਸਾਹਿਬ ਛੇਵੇਂ ਤੇ ਲੈ ਆਏ ਨੇ। ਅਸੀਂ ਪਾਕਿਸਤਾਨ ਸਾਡੇ ਨੇੜੇ ਤੇੜੇ ਵੀ ਨਹੀਂ, ਅਸੀਂ ਜੇ ਚਾਹੀਏ ਪਾਕਿਸਤਾਨ ਨੂੰ ਦੋ ਘੰਟੇ ਖਤਮ ਕਰ ਸਕਦੇ ਹਾਂ। ਕੱਲ ਤੋਂ ਆਂਦਾ ਦਿੱਲੀ ਤੱਕ ਹਮਲਾ ਹੋ ਚੁੱਕਿਆ ਹੈ
ਹਾਂਜੀ, ਦਿੱਲੀ ਤੱਕ ਹੋ ਰਿਹਾ, ਹਿਮਾਚਲ ਦੇ ਵਿੱਚ ਵੀ ਹੋ ਰਿਹਾ ਹੈ, ਹਿਮਾਚਲ ਦੇ ਵਿੱਚ ਵੀ ਇੱਕ ਅਟੈਕ ਹੋਇਆ, ਬਠਿੰਡਾ ਵੀ ਸਾਡਾ ਜਿਹੜਾ ਇਹ ਮਤਲਬ ਹਾਈ ਅਲਰਟ ਤੇ ਕਰਤਾ ਤੇ ਅਨਾਉਂਸਮੈਂਟਾਂ ਹੋ ਰਹੀਆਂ ਨੇ, ਦੁਕਾਨਾਂ ਬਾਜ਼ਾਰ ਬੰਦ ਹੋ ਰਹੇ ਨੇ, ਰਾਤ ਨੂੰ ਮਤਲਬ ਪੂਰਾ ਜਿਹੜਾ ਬਲੈਕ ਆਊਟ ਹੁੰਦਾ ਹੈ।
ਜੀ। ਜੀ ਜੀ
ਇਸ ਕਰਕੇ ਮਤਲਬ ਹਾਲਾਤ ਜਿਹੜੇ ਦਿਨੋਂ ਦਿਨ ਇਹ ਸੀਗਾ, ਕੱਲ ਦੇ ਦਿਨ ਤੱਕ ਇਹ ਸੀ ਵੀ ਹਾਲਾਤ ਹੋ ਸਕਦਾ ਮਾੜੇ ਮੋਟੇ ਸੁਧਰਨ ਵਾਲੇ ਪਾਸੇ ਤੁਰ ਪੈਣ, ਪਰ ਬਦਕਿਸਮਤੀ ਇਹ ਹੈ ਵੀ ਲੋਕਾਂ ਦੀ ਮਤਲਬ ਹਾਲਾਤ ਸੁਧਰਨ ਦਾ ਨਾਂ ਨਹੀਂ ਲੈ ਰਹੇ। ਦੋਨੇ ਮੁਲਕ ਕਹਿ ਰਹੇ ਨੇ, ਗੱਲ ਕਰ ਜਿਹੜੀਆਂ ਤੀਜੀਆਂ ਧਿਰਾਂ ਨੇ ਨਾ, ਉਹ ਮਤਲਬ ਇਸ ਚੀਜ਼ ਦੇ ਵਿੱਚ ਇੰਟਰਫੇਅਰ ਨਹੀਂ ਕਰ ਰਹੀਆਂ।
ਜੀ ਇੱਕ ਮਿੰਟ ਡਾਕਟਰ ਸਾਹਿਬ, ਡਾਕਟਰ ਸਾਹਿਬ ਸਿੱਧਾ ਵਰੁਣਪੁਰੀ ਜੀ ਆ ਗਏ ਨੇ, ਆਪਣਾ ਲਾਈਨ ਤੇ ਰਿਓ। ਵਰੁਣਪੁਰੀ ਜੀ ਵੀ ਕੀ ਕਹਿੰਦੇ ਸੁਣਿਓ ਤੇ ਉਹ ਤੁਹਾਡੇ ਤੋਂ ਵੀ ਜਵਾਬ ਲੈਣਾ। ਹੈਲੋ
ਧੰਨਵਾਦ।
ਹੈਲੋ।
ਹੈਲੋ ਹੈਲੋ ਵਰੁਣ ਜੀ, ਆਵਾਜ਼ ਆ ਰਹੀ ਹੈ ਜੀ?
ਹਾਂਜੀ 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 ਸਰ, ਆ ਰਹੀ ਹੈ ਆਵਾਜ਼।
ਵਰੁਣ ਜੀ, ਮੇਰੇ ਨਾਲ ਆਪਣੇ ਇੱਕ ਪੱਤਰਕਾਰ ਰਜਿੰਦਰ ਜੁੜੇ ਹੋਏ ਨੇ ਮਾਨਸਾ ਤੋਂ, ਤੇ ਤੁਸੀਂ ਦੱਸੋ, ਤੁਹਾਨੂੰ ਵੀ ਸੁਣਗੇ, ਅਪਡੇਟ ਕੀ ਹੈ ਪਠਾਨਕੋਟ ਦੀ?
ਸਰ, ਪਠਾਨਕੋਟ ਪੂਰੇ ਦੇ ਵਿੱਚ ਰੈੱਡ ਅਲਰਟ ਘੋਸ਼ਿਤ ਕਰ ਦਿੱਤਾ ਗਿਆ ਆ।
ਜੀ।
ਹਾਂਜੀ ਸਰ, ਥੋੜੀ ਦੇਰ ਪਹਿਲਾਂ ਅਸੀਂ ਪਠਾਨਕੋਟ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਧਮਾਕੇ ਕੀਤੇ ਗਏ ਨੇ।
ਜੀ ਜੀ
ਇੱਥੇ ਡਰੋਨ ਵੀ ਡਰੋਨ ਵੀ ਉੱਡਦੇ ਦੇਖੇ ਗਏ ਨੇ ਸ਼ਹਿਰ ਦੇ ਵਿੱਚ, ਕਈ ਥਾਵਾਂ ਤੇ ਡਰੋਨ ਉੱਡਦੇ ਦੇਖੇ ਗਏ ਨੇ ਬਾਜ਼ਾਰ ਦੇ ਵਿੱਚ।
ਜੀ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਰਾ ਸ਼ਹਿਰ ਬੰਦ ਕਰਵਾ ਦਿੱਤਾ ਗਿਆ, ਅਨਾਉਂਸਮੈਂਟ ਕਰਵਾਈ ਜਾ ਰਹੀ ਹੈ। ਹਰ ਇੱਕ ਨੂੰ ਕਿਹਾ ਜਾ ਰਿਹਾ ਕਿ ਇਹ ਪਠਾਨਕੋਟ ਸ਼ਹਿਰ, ਪਠਾਨਕੋਟ ਜ਼ਿਲ੍ਹਾ ਰੈੱਡ ਅਲਰਟ ਤੇ ਹੈ, ਆਪਣੇ ਆਪਣੀਆਂ ਦੁਕਾਨਾਂ, ਕਾਰੋਬਾਰ ਬੰਦ ਕਰਕੇ ਆਪਣੇ ਆਪਣੇ ਘਰਾਂ ਵਿੱਚ ਸੇਫਲੀ ਚਲੇ ਜਾਓ।
ਵਰੁਣਪੁਰੀ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਉੱਥੇ?
ਨਹੀਂ, ਹਜੇ ਤੱਕ ਜਾਨੀ ਨੁਕਸਾਨ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ ਹੈਗੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਬਾਰ-ਬਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਉਹਨਾਂ ਦੀਆਂ।
ਤੇ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਵੀ ਲੋਕ ਲੋਕਾਂ ਨੂੰ ਖਾਣੇ ਪੀਣੇ ਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ? ਸਰਕਾਰ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਖਾਣਾ ਘਰ ਤਾਂ ਪਹੁੰਚਾਵਾਂਗੇ।
ਨਹੀਂ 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 ਨਹੀਂ, ਹਜੇ ਤੱਕ ਤੇ ਕੋਈ ਦਿੱਕਤ ਨਹੀਂ ਹੈਗੀ ਲੋਕਾਂ ਨੂੰ ਖਾਣ ਪੀਣ ਦੀ, ਕਿਉਂਕਿ ਲੋਕ ਪਹਿਲਾਂ ਸੀ ਪਹਿਲਾਂ ਹੀ ਕੱਲ ਦੇ ਵੀ ਬਹੁਤ ਜ਼ਿਆਦਾ ਲੋਕਾਂ ਨੇ ਰਾਸ਼ਨ ਦੀਆਂ ਦੁਕਾਨਾਂ ਤੇ ਲਾਈਨਾਂ ਲੱਗੀਆਂ ਸੀਗੀਆਂ, ਲੋਕ ਰਾਸ਼ਨ ਭਰਵਾ ਰਹੇ ਸੀਗੇ, ਫਿਰ ਆਪਣੇ ਆਪਣੇ ਵਹੀਕਲਾਂ ਦੇ ਵਿੱਚ ਪੈਟਰੋਲ ਭਰਵਾ ਰਹੇ ਸੀਗੇ। ਇਸ ਵੇਲੇ ਪੂਰਾ ਸ਼ਹਿਰ ਦਾ ਸਾਰੇ ਦਾ ਸਾਰਾ ਸ਼ਹਿਰ ਬੰਦ ਹੋ ਚੁੱਕਾ ਹੈ ਪਠਾਨਕੋਟ ਸ਼ਹਿਰ। ਪੁਲਿਸ ਪ੍ਰਸ਼ਾਸਨ ਬਾਰ-ਬਾਰ ਅਨਾਉਂਸਮੈਂਟ ਕਰ ਰਹੀ ਹੈ ਸ਼ਹਿਰ ਦੇ ਵਿੱਚ ਗੱਡੀ ਵਿੱਚ ਆ ਕੇ ਕਿ ਸਾਰੇ ਬੰਦੇ ਆਪਣੇ ਆਪਣੇ ਘਰਾਂ ਵਿੱਚ ਸੇਫਲੀ ਰਹਿਣ, ਕੋਈ ਵੀ ਬਹੁਤ ਜ਼ਰੂਰੀ।
ਵਰੁਣ ਜੀ, ਵਰੁਣ ਜੀ ਲਾਈਨ ਤੇ ਰਹੋ, ਤੁਹਾਡੀ ਗੱਲ ਦਾ ਜਵਾਬ ਰਜਿੰਦਰ ਜੀ ਦੇਣਗੇ ਮਾਨਸਾ ਤੋਂ। ਰਜਿੰਦਰ ਜੀ ਕਹਿ ਰਹੇ ਨੇ ਕਿ ਲੋਕਾਂ ਦੇ ਵੀ ਸਹਿਮ ਦਾ ਮਾਹੌਲ ਹੈ, ਪਰ ਪੁਲਿਸ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਹੈ।
ਹਾਂਜੀ, ਪੰਜਾਬ ਸਰਕਾਰ ਨੇ ਨਾ ਜੀ ਮੰਤਰੀਆਂ ਦੀਆਂ ਡਿਊਟੀਆਂ ਲਾਤੀਆਂ।
ਜੀ
ਦਸ ਮੰਤਰੀ ਨੇ ਜਿਹੜੇ ਉਹ ਪਬਲਿਕ ਦੇ ਵਿੱਚ ਜਾ ਰਹੇ ਨੇ ਤੇ ਜੇ ਮਤਲਬ ਲੋਕਾਂ ਨੂੰ ਸਮਝਾ ਰਹੇ ਨੇ, ਜੋ ਮਤਲਬ ਇਹ ਕਹਿ ਰਹੇ ਨੇ ਵੀ ਹਫੜਾ ਦਫੜੀ ਦਾ ਮਾਹੌਲ ਹੋਇਆ ਪਿਆ, ਲੋਕ ਪੈਟਰੋਲ ਪੰਪਾਂ ਤੇ ਜ਼ਿਆਦੇ ਹੋ ਰਹੇ ਨੇ, ਰਾਸ਼ਨ ਦੀਆਂ ਦੁਕਾਨਾਂ ਤੇ, ਉਹ ਬਕਾਇਦਾ ਮਤਲਬ ਲੋਕਾਂ ਨੂੰ ਇਨਫੋਰਸ ਕਰ ਰਹੇ ਆ ਵੀ ਤੁਸੀਂ ਕੋਈ ਘਬਰਾਹਟ ਨਾ ਕਰੋ, ਕੋਈ ਟੈਨਸ਼ਨ ਨਾ ਲਓ, ਹਰ ਇੱਕ ਚੀਜ਼ ਅਵੇਲੇਬਲ ਹੈ, ਪੰਜਾਬ ਸਰਕਾਰ ਕੋਲੇ ਵੀ ਹੈ, ਭਾਰਤ ਸਰਕਾਰ ਕੋਲੇ ਵੀ ਹੈ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਜੀ।
ਕਿਉਂਕਿ ਕੁਝ ਜਿਹੜੇ ਕਾਲਾ ਬਾਜ਼ਾਰੀ ਲੋਕ ਨੇ ਉਹ ਮਤਲਬ ਆਰਜੀ ਸ਼ਾਰਟੇਜਾਂ ਪਾ ਕੇ ਬਾਜ਼ਾਰ ਦੇ ਵਿੱਚ ਮਾਹੌਲ ਹੈ ਜਿਹੜਾ ਉਹ ਮਹਿੰਗਾਈ ਦਾ ਵਧਾ ਰਹੇ ਨੇ, ਜਿਹਨੂੰ ਸਰਕਾਰਾਂ ਮੂੰਹ ਤੋੜਵਾਂ ਜਵਾਬ ਦੇ ਰਹੀਆਂ ਨੇ। ਤੇ ਜੇ ਉਹ ਕੋਈ ਬਲੈਕ ਮਾਰਕੀਟਿੰਗ ਕਰਦਾ ਬੰਦਾ, ਉਹਦੀ ਸ਼ਿਕਾਇਤ ਕਰੋ ਤੇ ਪੁਲਿਸ ਪ੍ਰਸ਼ਾਸਨ ਕੋਲੇ ਕਰੋ, ਸਰਕਾਰ ਕੋਲੇ ਕਰੋ, ਤਾਂ ਕਿ ਉਹਨੂੰ ਉਹਦੀ ਮਤਲਬ ਚੰਗੀ ਛਿੱਤਰ ਪਰੇਡ ਕੀਤੀ ਜਾਵੇ ਤੇ ਦੇਸ਼ ਦੇ ਲੋਕਾਂ ਦੀ ਭਲਾਈ ਦੇ ਲਈ ਕੰਮ ਕੀਤੇ ਜਾਣ।
ਡਾਕਟਰ ਸਾਹਿਬ, ਪਾਕਿਸਤਾਨ ਆਪਣੀਆਂ ਕੋਝੀਆਂ ਚਾਲਾਂ ਖੇਡ ਰਿਹਾ। ਅੰਮ੍ਰਿਤਸਰ ਤੋਂ ਅਪਡੇਟ ਆਈ ਹੈ ਕਿ ਖੇਤਾਂ ਦੇ ਵਿੱਚ ਇੱਕ ਡਰੋਨ ਗਿਰਿਆ ਗਿਆ, ਤਕਰੀਬਨ ਬਹੁਤ ਸਾਰੀ ਕਣਕ ਅੱਗ ਲੱਗ ਗਈ ਹੈ, ਯਾਨੀ ਕਿ ਹੁਣ ਲੋਕਾਂ ਦੇ ਖਾਣ ਪੀਣ ਦੀਆਂ ਚੀਜ਼ਾਂ ਵੀ ਨਸ਼ਟ ਕਰਨ ਲੱਗ ਗਿਆ ਪਾਕਿਸਤਾਨ।
ਹਾਂਜੀ, ਤੇ ਇਹ ਗੱਲ ਹੈਗੀ ਹੈ ਜੀ, ਕੁਝ ਲੋਕਾਂ ਨੂੰ ਥੋੜਾ ਜਿਹਾ ਸੰਭਲ ਕੇ, ਮਤਲਬ ਜਦੋਂ ਕਿਤੇ ਵੀ ਕੋਈ ਇਹੋ ਜਿਹਾ ਵਿਸਫੋਟਕ ਸਮੱਗਰੀ ਡਿੱਗਦੀ ਹੈ ਨਾ ਜੀ, ਹਜ਼ਾਰਾਂ ਦੀ ਗਿਣਤੀ 'ਚ ਲੋਕ ਦੇਖਣ ਵਗ ਜਾਂਦੇ ਨੇ, ਮਤਲਬ ਨਾਲੇ ਉਹਦੇ ਨਾਲ ਛੇੜਖਾਨੀ ਕਰਦੇ ਨੇ। ਲੋਕਾਂ ਨੂੰ ਅਪੀਲ ਕਰਦੇ ਆ ਵੀ ਇਸ ਚੀਜ਼ ਤੋਂ ਦੂਰ ਰਿਹਾ ਜਾਵੇ, ਉਹਦੇ ਨਾਲ ਕੋਈ ਦੇਖਣ ਛੇੜਛਾੜ ਨਾ ਕੀਤੀ ਜਾਵੇ, ਕਿਉਂਕਿ ਹੋ ਸਕਦਾ ਉਹ ਮਤਲਬ ਪੂਰੀ ਤਰ੍ਹਾਂ ਨਾ ਚੱਲਿਆ ਹੋਵੇ ਤੇ ਬਾਅਦ ਚ ਆਪਾਂ ਨੂੰ ਜਾਨੀ ਨੁਕਸਾਨ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਨੁਕਸਾਨ ਹੋ ਜੇ, ਇਸ ਤਰ੍ਹਾਂ ਦੀ ਅਪੀਲ ਕਰ।
ਸਿੱਧਾ ਸਿੱਧਾ ਚੱਲਦਾ ਪਿਆ, ਇੱਕ ਮਿੰਟ ਇੱਕ ਮਿੰਟ ਡਾਕਟਰ ਸਾਹਿਬ, ਇੱਕ ਮਿੰਟ ਪੁਰੀ ਸਾਹਿਬ ਕੋਲ ਚੱਲਦਾ। ਪੁਰੀ ਸਾਹਿਬ ਹੋਲਤ ਨੇ। ਪੁਰੀ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਮੋਦੀ ਸਾਹਿਬ ਨੂੰ ਹੁਣ ਤੁਰੰਤ ਐਕਸ਼ਨ ਲੈਣ ਦੀ ਲੋੜ ਹੈ? ਬਹੁਤ ਡਰਾਮਾ ਹੋ ਗਿਆ।
ਬਿਲਕੁਲ ਜੀ, ਭਾਰਤੀ ਸੈਨਾ ਇਸ ਵੇਲੇ ਪੂਰੀ, ਦੇਖੋ ਭਾਰਤੀ ਸੈਨਾ ਤਾਂ ਪੂਰੀ ਤਰ੍ਹਾਂ ਤਿਆਰ ਬੈਠੀ ਹੈ, ਸਿਰਫ ਉਹਨਾਂ ਨੂੰ ਆਰਡਰ ਦੀ ਜ਼ਰੂਰਤ ਹੈਗੀ ਆ।
ਜੀ। ਜੀ ਨਹੀਂ
ਜਿਸ ਵੇਲੇ ਸਰਕਾਰਾਂ ਉਹਨਾਂ ਨੂੰ ਹਦਾਇਤ ਦੇ, ਜੋ ਸਰਕਾਰਾਂ ਉਹਨਾਂ ਨੂੰ ਕਹਿਣਗੀਆਂ ਉਹਨਾਂ ਨੇ ਤਾਂ ਉਹੀ ਕਰਨਾ, ਪਰ ਭਾਰਤੀ ਸੈਨਾ ਇਸ ਵੇਲੇ ਬਿਲਕੁਲ ਤਿਆਰ ਬੈਠੀ ਹੈ। ਭਾਰਤੀ ਸੈਨਾ ਮੂੰਹ ਤੋੜ ਜਵਾਬ ਵੀ ਦੇ ਰਹੀ ਹੈ।
ਜੀ।
ਅਸੀਂ ਦੇਖਿਆ ਕਿ ਪਠਾਨਕੋਟ ਦੇ ਵਿੱਚ ਭਾਰਤੀ ਸੈਨਾ ਵੱਲੋਂ ਮੂੰਹ ਤੋੜ ਸਾਰੀ ਰਾਤ ਮੂੰਹ ਤੋੜ ਜਵਾਬ ਦਿੱਤਾ ਗਿਆ ਹੈ। ਇੱਥੇ ਸਾਰੀ ਰਾਤ ਫਾਇਰਿੰਗ ਦੀ ਆਵਾਜ਼ਾਂ ਆਉਂਦੀਆਂ ਰਹੀਆਂ ਨੇ ਤੇ ਬਹੁਤ ਜ਼ਿਆਦਾ ਇੱਥੇ ਆਵਾਜ਼ਾਂ ਰਾਤ ਨੂੰ ਵੀ ਚੱਲਦੀਆਂ ਰਹੀਆਂ ਸੀ, ਲੋਕ ਸਹਿਮੇ ਹੋਏ ਸੀਗੇ, ਪਰ ਫੇਰ ਵੀ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਇਹੀ ਕਿਹਾ ਜਾ ਰਿਹਾ ਕਿ ਤੁਸੀਂ ਸਾਰੇ ਸੇਫ ਹੋ, ਸਿਰਫ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਰਹੋ ਤੇ ਕਿਤੇ ਵੀ ਜ਼ਿਆਦਾ ਇਕੱਠੇ ਹੋਏ ਹੋਣ ਦੀ ਜ਼ਰੂਰਤ ਨਹੀਂ ਹੈਗੀ ਕਿਸੇ ਨੂੰ।
ਹੂੰ ਹੂੰ
ਬਹੁਤਾ ਜ਼ਰੂਰੀ ਜੇ ਐਮਰਜੈਂਸੀ ਕੋਈ ਕੰਮ ਪੈਂਦਾ ਤਦ ਹੀ ਆਪਣੇ ਘਰੋਂ ਦੀ ਨਿਕਲੋ।
ਵਰੁਣਪੁਰੀ ਜੀ, ਇਹ ਉਹ ਜਿਹੜਾ ਦਸ ਮਿੰਟ ਪਹਿਲਾਂ, ਵੀਹ ਮਿੰਟ ਪਹਿਲਾਂ ਅਟੈਕ ਹੋਇਆ, ਉਹ ਕਿਵੇਂ ਹੋਇਆ, ਕਿਸ ਤਰ੍ਹਾਂ, ਉਹਦੇ ਬਾਰੇ ਪਤਾ ਲੱਗਿਆ ਕੁਝ?
ਉਹ ਸਰ ਉਹਦੇ ਵਿੱਚ ਸਿਰਫ ਡਰੋਨ ਹੀ ਦੇਖੇ ਗਏ ਨੇ ਸ਼ਹਿਰ ਦੇ ਵਿੱਚ, ਬਾਕੀ ਹਜੇ ਤੱਕ ਪੂਰੀ ਤਰ੍ਹਾਂ ਸਹੀ ਇਨਫੋਰਮੇਸ਼ਨ ਜਿਹੜੀ ਆ ਉਹ ਕਿਸੇ ਵੀ ਆਫੀਸ਼ੀਅਲ ਬੰਦੇ ਵੱਲੋਂ ਨਹੀਂ ਦਿੱਤੀ ਗਈ ਕਿ ਅਟੈਕ ਕਿਹੜੀ ਜਗ੍ਹਾ ਤੇ ਹੋਇਆ, ਪ੍ਰੋਪਰ ਕਿਹੜੀ ਜਗ੍ਹਾ ਤੇ ਹੋਇਆ, ਉਸ ਬਾਰੇ ਹਜੇ ਕੋਈ ਵੀ ਆਫੀਸ਼ੀਅਲ ਨਹੀਂ ਆਇਆ ਹੈਗਾ।
ਜੀ
ਪਰ ਲੋਕਾਂ ਨੇ ਸ਼ਹਿਰ ਦੇ ਵਿੱਚ ਡਰੋਨ ਉੱਡਦੇ ਵੇਖੇ ਨੇ, ਸ਼ਹਿਰ ਬਾਜ਼ਾਰਾਂ ਦੇ ਵਿੱਚ ਡਰੋਨ ਉੱਡਦੇ ਵੇਖੇ ਨੇ, ਧਮਾਕੇ ਹੁੰਦੇ ਸੁਣੇ ਨੇ ਤੇ ਹਵਾ ਦੇ ਵਿੱਚ ਧੂੰਆਂ ਵੀ ਕਾਫੀ ਜ਼ਿਆਦਾ ਫੈਲਿਆ ਹੋਇਆ ਸੀਗਾ ਜਿਹੜਾ ਲੋਕਾਂ ਨੇ ਵੇਖਿਆ ਆ।
ਜੀ। ਚਲੋ ਤੁਸੀਂ ਤੁਸੀਂ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ। ਮੈਂ ਜਾਣਾ ਸਿੱਧਾ ਹੁਣ ਰਜਿੰਦਰ ਜੀ ਕੋਲ। ਰਜਿੰਦਰ ਜੀ, ਤੁਸੀਂ ਸੁਣਿਆ ਕਿਵੇਂ ਵਰੁਣ ਜੀ ਅਪਡੇਟ ਦੇ ਰਹੇ ਨੇ ਕਿ ਦਸ ਮਿੰਟ ਪਹਿਲਾਂ ਉੱਥੇ ਡਰੋਨ ਦੇਖੇ ਗਏ ਨੇ?
ਹਾਂਜੀ, ਦੇਖੋ ਕਾਰਨ ਇਹ ਹੈ ਨਾ ਜੀ, ਮਤਲਬ ਉਹਦੇ ਕੋਲੇ ਆਇਆ ਅਸਲਾ ਇਹ ਉਦੋਂ ਵੀ ਚਾਈਨਾ ਮਤਲਬ ਇਹ ਅੰਦਰ ਖਾਤੇ ਮਦਦ ਕਰ ਰਿਹਾ, ਜਿਹਦੇ ਕਰਕੇ ਮਤਲਬ ਜਿਹੜੀਆਂ ਇਹ ਘਟਨਾਵਾਂ ਨੂੰ ਉਹ ਜ਼ਿਆਦਾ ਅੰਜਾਮ ਦੇ ਰਿਹਾ, ਸਿਵਲੀਅਨ ਦਾ ਨੁਕਸਾਨ ਕਰ ਰਿਹਾ।
ਜੀ।
ਗੱਲ ਕਰ ਵੀ ਜਿਹੜੀ ਸਾਡੀ ਡਿਫੈਂਸ ਹੈ, ਇਹਦੇ ਵੱਲੋਂ ਥੋੜ੍ਹੀਆਂ ਜਿਹੀਆਂ ਗਾਈਡਲਾਈਨਾਂ ਸਖਤ ਅਨਾਉਂਸ ਕੀਤੀਆਂ ਗਈਆਂ ਨੇ, ਕਿਉਂਕਿ ਵੀ
ਇੱਕ ਮਿੰਟ ਡਾਕਟਰ ਸਾਹਿਬ, ਨਵੀਂ ਅਪਡੇਟ ਆ ਗਈ। ਡਾਕਟਰ ਸਾਹਿਬ, ਨਵੀਂ ਅਪਡੇਟ ਆ ਗਈ।
ਹਾਂਜੀ
ਫਰੀ ਫਰੀਦਕੋਟ ਦੇ ਵਿੱਚ ਫਰੀਦਕੋਟ ਦੇ ਵਿੱਚ ਹਮਲਾ ਕਰਨ ਦੀ ਕੋਸ਼ਿਸ਼ ਨਾਕਾਮ ਕੀਤਾ ਫੋਰਸ ਨੇ, ਬੀਐਸਐਫ ਨੇ।
ਹਾਂਜੀ ਆਪਣੀ ਬੀਐਸਐਫ ਆਪਣੀ ਡਿਫੈਂਸ ਸਿਸਟਮ ਹੈ ਜਿਹੜਾ ਬਹੁਤ ਤਕੜਾ ਹੈਗਾ, ਪਾਕਿਸਤਾਨ ਦੇ ਡਿਫੈਂਸ ਨਾਲੋਂ ਕਿਤੇ ਕਈ ਗੁਣਾ ਜ਼ਿਆਦਾ ਹੈਗਾ। ਮਤਲਬ ਇਸ ਕਰਕੇ ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਕੋਈ ਟੈਨਸ਼ਨ ਕਰਨ ਦੀ ਲੋੜ ਨਹੀਂ, ਹਰ ਇੱਕ ਚੀਜ਼ ਦਾ ਜਵਾਬ ਆ ਜਿਹੜਾ ਮੂੰਹ ਤੋੜਮਾ ਦਿੱਤਾ ਜਾਊਗਾ ਤੇ ਕੋਈ ਪਹਿਲ ਨਹੀਂ ਕੀਤੀ ਜਾਊਗਾ। ਸਾਡੀ ਬਦਕਿਸਮਤੀ ਹੈ ਵੀ ਉਹ ਆਪਣੇ ਲੋਕ ਪਬਲਿਕ ਦੇ ਉੱਤੇ ਹਮਲੇ ਕਰ ਰਿਹਾ। ਸਾਡੀ ਭਾਰਤੀ ਫੌਜ ਆ ਜਿਹੜੀ ਉਹ ਅੱਤਵਾਦ ਦੇ ਉੱਤੇ ਹਮਲਾ ਕਰ ਰਹੀ ਹੈ, ਪਾਕਿਸਤਾਨ ਦੀ ਫੌਜ ਸਾਡੇ ਸਿਵਲੀਅਨ ਦੇ ਉੱਤੇ ਕਰ ਰਹੀ ਹੈ, ਅਸੀਂ ਉਹਨੂੰ ਮੂੰਹ ਤੋੜਮਾ ਜਵਾਬ ਦੇ ਰਹੇ ਹਾਂ। ਉਹਦੇ ਜਿਹੜੇ ਸਾਰੇ ਸਿਸਟਮ ਨੇ ਉਹਨਾਂ ਨੂੰ ਡਿਫਿਊਜ਼ ਕੀਤਾ ਜਾ ਰਿਹਾ ਹੈ, ਇਸ ਕਰਕੇ ਮਤਲਬ ਕੋਈ ਘਬਰਾਉਣ ਦੀ ਲੋੜ ਨਹੀਂ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਆ ਗਈ। ਤਰਨ ਡਾਕਟਰ ਸਾਹਿਬ, ਤਰਨ ਤਾਰਨ ਤੋਂ ਅਪਡੇਟ ਤੇ ਸਾਡੇ ਪੱਤਰਕਾਰ ਨੇ ਮੈਨੂੰ ਸਕ੍ਰਿਪਟ ਭੇਜਤੀ ਹੈ ਵੀ ਜ਼ਿਲ੍ਹਾ ਪ੍ਰਧਾਨ ਭਾਜਪਾ ਦੇ ਹਰਜੀਤ ਸੰਧੂ ਆਪਣਾ ਕਾਫਲਾ ਲੈ ਕੇ ਬਾਰਡਰ ਵੱਲ ਤੁਰ ਪਏ ਨੇ, ਕਿਉਂਕਿ ਤਰਨ ਤਾਰਨ ਦੇ ਵਿੱਚ ਅੱਜ ਇੱਕ ਬਲਾਸਟ ਹੋਇਆ ਬਹੁਤ ਵੱਡਾ।
ਦੇਖੋ ਜੀ, ਇਹ ਤਾਂ ਮਤਲਬ ਇਹਦੇ ਵਿੱਚ ਸਿਆਸਤ ਵਾਲਾ ਮਸਲਾ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ। ਅੱਜ ਸੰਕਟ ਦੀ ਘੜੀ ਦੇਸ਼ ਦੇ ਉੱਤੇ ਹੈਗੀ ਹੈ, ਇਹਨੂੰ ਆਪਾਂ ਸਾਰੇ ਰਲ ਮਿਲ ਕੇ ਨਜਿੱਠਣਾ ਹੈ। ਕੋਈ ਕੋਈ ਇੱਕ ਪਾਰਟੀ ਜਾਂ ਕੋਈ ਕਿਸੇ ਇਹ ਗਰੁੱਪ ਦਾ ਬੰਦਾ ਕੋਈ ਨਹੀਂ ਹੈ, ਸਾਰੇ ਆਪਾਂ ਭਾਰਤੀ ਹਾਂ। ਭਾਰਤੀ ਹੋਣ ਦੇ ਨਾਤੇ ਆਪਾਂ ਪਾਕਿਸਤਾਨੀ ਦਾ ਮੂੰਹ ਤੋੜ ਕੇ ਜਵਾਬ ਦੇਵਾਂਗੇ ਅਤੇ ਉਹਨਾਂ ਤੋਂ ਇੱਕ ਇੱਕ ਮਤਲਬ ਜਿਹੜਾ ਉਹਨਾਂ ਦੀਆਂ ਗੈਰ ਕਾਨੂੰਨੀ ਕਾਰਵਾਈਆਂ ਨੇ ਉਹਨਾਂ ਦਾ ਹਿਸਾਬ ਲਵਾਂਗੇ। ਇਹ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇੱਕ ਝੰਡੇ ਥੱਲੇ ਭਾਰਤ ਮਾਤਾ ਦੀ ਜੈ ਕਹਿ ਕੇ ਸਾਰਿਆਂ ਨੂੰ ਮਤਲਬ ਚੱਲਣਾ ਚਾਹੀਦਾ, ਨਾ ਕਿ ਕਿਸੇ ਪਾਰਟੀ ਜਾਂ ਕਿਸੇ ਗਰੁੱਪ ਜਾਂ ਕਿਸੇ ਨੇਤਾ ਦਾ ਕੋਈ ਮਤਲਬ ਇਸ ਤਰ੍ਹਾਂ ਦਾ ਜਿਹੜਾ ਫੁੱਟ ਪਾਊ ਸ਼ਕਤੀਆਂ ਨੇ, ਇਹਨਾਂ ਨੂੰ ਇਹ ਕਦਮ ਨਹੀਂ ਚੱਕਣਾ ਚਾਹੀਦਾ।
ਚਲੋ
ਆਪਾਂ ਸਾਰੇ ਭਾਰਤੀ ਹਾਂ, ਆਪਾਂ ਸਾਰੇ ਭਾਰਤੀ ਆਪਣੀ ਸਾਰੀ ਫੌਜ ਦੇ ਆਪਾਂ ਨਾਲ ਆ। ਆਪਾਂ ਇੱਕ ਇੱਕ ਕਤਰਾ ਇੱਕ ਇੱਕ ਕਤਰਾ ਖੂਨ ਦਾ ਦੇਸ਼ ਵਾਸਤੇ ਵਹਾਉਣ ਦੀ ਸ਼ਕਮਤਾ ਰੱਖਦੇ ਹਾਂ। ਇਸ ਕਰਕੇ ਆਪਾਂ ਪਾਕਿਸਤਾਨ ਦੇ ਉੱਤੇ ਜਿਹੜਾ ਵੀ ਕੋਈ ਕਰਨਾ ਹੈਗਾ, ਆਪਾਂ ਹਿੰਦੁਸਤਾਨੀ ਹੋ ਕੇ ਕਰਨਾ, ਨਾ ਕਿ ਕੋਈ ਕਿਸੇ ਪਾਰਟੀ ਦਾ ਨਾਂ ਲੈ।
ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਆਪਾਂ ਜੰਗ ਦੀ ਹਮਾਇਤ ਨਹੀਂ ਕਰਦੇ, ਅਸੀਂ ਨਹੀਂ ਚਾਹੁੰਦੇ ਜੰਗ, ਪਰ ਜੋ ਪਾਕਿਸਤਾਨ ਕਰ ਰਿਹਾ ਉਹ ਸਿੱਧਾ ਜੰਗ ਹੀ ਚਾਹੁੰਦਾ। ਹਾਲਾਂਕਿ ਉੱਥੋਂ ਦੇ ਲੋਕ ਉਹਦੇ ਖਿਲਾਫ ਨੇ ਸ਼ਹਿਬਾਜ਼ ਦੇ, ਪਰ ਉਹ ਹਟ ਨਹੀਂ ਰਹੇ। ਫੌਜ ਉਹਦੇ ਅੱਧੀ ਖਿਲਾਫ ਹੈ, ਅੱਧੀ ਕਹਿੰਦੀ ਜੰਗ ਕਰਨੀ, ਅੱਧੀ ਨਹੀਂ ਕਰਨੀ।
ਹਾਂਜੀ,
ਫਿਰ ਦੇਖੋ ਹੁਣ ਐਕਸ਼ਨ ਤਾਂ ਬਣਦਾ ਨਾ।
ਦੇਖੋ ਉੱਥੇ ਤਾਂ ਹਾਲਾਤ ਮਾੜੇ ਨੇ ਜੀ, ਉੱਥੇ ਤਾਂ ਹਾਲਾਤ ਭੁੱਖਮਰੀ ਜ਼ਿਆਦੇ ਹੈ। ਉਹ ਲੋਕ ਹੀ ਜਿਹੜੇ ਸਿਆਣੇ ਲੋਕ ਨੇ ਥੋੜੇ ਜਿਹੇ, ਉਹ ਲੋਕ ਸਮਝਦੇ ਨੇ ਵੀ ਆਪਣੇ ਹਾਲਾਤ ਨੇ ਜਿਹੜੇ ਮਾੜੇ ਨੇ, ਆਪਣੇ ਕੋਲੇ ਆਟਾ ਵੀ ਨਹੀਂ ਖਾਣ ਨੂੰ ਹੈ, ਆਪਣੇ ਕੋਲੇ ਪੀਣ ਨੂੰ ਪਾਣੀ ਨਹੀਂ ਹੈ, ਆਪਾਂ ਲੜਾਈ ਕਿਵੇਂ ਲੜਾਂਗੇ। ਕੁਛ ਜਿਹੜੇ ਹੋਸੇ ਕਿਸਮ ਦੇ ਲੋਕ ਨੇ ਉਹ ਮਤਲਬ ਚੱਕਦੇ ਰਹੇ ਨੇ, ਫੌਜ ਉਹਨਾਂ ਨੂੰ ਜਵਾਬ ਦੇ ਰਹੀ ਹੈ। ਮਿਲਟਰੀ ਦੇ ਜਿਹੜੇ ਜਹਾਜ਼ਾਂ ਦੇ ਪਾਇਲਟ ਨੇ ਉਹਨਾਂ ਨੇ ਜਵਾਬ ਦਿੱਤਾ, ਜਿਹੜਾ ਹੋਰ ਡਿਫੈਂਸ ਸਿਸਟਮ ਹੈ ਉਹਨਾਂ ਦਾ ਉਹ ਵੀ ਜਵਾਬ ਦੇਈ ਜਾਂਦਾ ਵੀ ਆਪਾਂ ਲੜਾਈ ਕਰਨ ਦੇ ਯੋਗ ਨਹੀਂ। ਮਤਲਬ ਕੁਛ ਲੋਕਾਂ ਨੂੰ ਉਹ ਥੋੜਾ ਜਿਹਾ ਇਸ ਤਰ੍ਹਾਂ ਦਾ ਹੋ ਰਿਹਾ, ਉਹ ਇੱਧਰ ਵੀ ਕਿਸਮ ਦੀ ਦੇ ਵੀ ਹੈਗੇ ਨੇ ਵੀ ਜੰਗ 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 ਹੀ ਬੋਲੀ ਜਾਂਦੇ ਨੇ। ਮਤਲਬ ਜੰਗ ਦੇ ਜਿਹੜੇ ਸਿੱਟੇ ਨੇ ਉਹ ਬਹੁਤ ਗੰਭੀਰ ਨੇ, ਲਾਸ਼ਾਂ ਦੇ ਢੇਰਾਂ ਤੋਂ ਸਿਵਾਏ ਜੰਗ ਦੇ ਵਿੱਚ ਹੋਰ ਕੁਝ ਨਹੀਂ ਹੁੰਦਾ। ਇਸ ਕਰਕੇ ਮਤਲਬ ਸੁਹਿਰਦਤਾ ਪੂਰਨ ਇਸ ਗੱਲ ਦਾ ਨਜਿੱਠਿਆ ਜਾਣਾ ਚਾਹੀਦਾ ਜਲਦੀ ਤੋਂ ਜਲਦੀ, ਤਾਂ ਕਿ ਆਵਾਮ ਦਾ ਨੁਕਸਾਨ ਨਾ ਹੋਵੇ।
ਅਮਰੀਕਾ ਸਿਰਫ ਦਿਖਾਵਾ ਕਰ ਰਿਹਾ ਭਾਰਤ ਨਾਲ ਹੋਣ ਦਾ। ਅਮਰੀਕਾ ਜੇ ਚਾਵੇ ਤਾਂ ਦੋ ਮਿੰਟ ਸਭ ਕੁਝ ਠੀਕ ਹੋ ਸਕਦਾ। ਤੁਹਾਨੂੰ ਲੱਗ ਨਹੀਂ ਰਿਹਾ ਵੀ ਜਾਰਜ ਟਰੰਪ ਟਰੰਪ ਹੈ ਜਿਹੜੇ ਉਹ ਸਿਰਫ ਦਿਖਾਵਾ ਕਰ ਰਹੇ ਆ ਭਾਰਤ ਨਾਲ ਦੋਸਤੀ ਦਾ?
ਹਾਂਜੀ, ਉਹ ਤਾਂ ਦਿਖਾਵਾ ਕਰ ਰਹੇ ਨੇ। ਉਹ ਤਾਂ ਇਹ ਹੈ ਨਾ ਜੀ, ਜਦੋਂ ਆਪਾਂ ਜਹਾਜ਼ ਮਤਲਬ ਉੱਨੀ ਸੌ ਦੋ ਹਜ਼ਾਰ ਅਠਾਰਾਂ ਦੇ ਵਿੱਚ ਖਰੀਦੇ ਸੀਗੇ ਆ ਐਸ ਚਾਰ ਸੌ, ਤਾਂ ਉਹਨਾਂ ਨੇ ਉਦੋਂ ਇਤਰਾਜ਼ ਜ਼ਾਹਰ ਕੀਤਾ ਸੀਗਾ, ਕਿਉਂਕਿ ਵੀ ਉਹਨਾਂ ਨੇ ਹੋਰ ਕਿਸਮ ਦੇ ਜਹਾਜ਼ ਸੀ ਜਿਹੜੇ ਇੱਧਰ ਵੇਚੇ ਸੀਗੇ, ਉਦੋਂ ਆਪਣੇ ਵਾਲੇ ਪਾਵਰਫੁੱਲ ਸੀ। ਉਸ ਗੱਲ ਦੀ ਖਹਿ ਦੇ ਵਿੱਚ ਮਤਲਬ ਪਾਕਿਸਤਾਨ ਇਹਦੀ ਭੂਮਿਕਾ ਹੈ ਜਿਹੜੀ ਉਹ ਨਿਰਪੱਖ ਭੂਮਿਕਾ ਨਹੀਂ ਨਿਭਾ ਰਿਹਾ, ਇਸ ਕਰਕੇ ਲੜਾਈ ਨੂੰ ਉਹ ਵਧਾ ਰਿਹਾ ਹੈ ਤਾਂ ਕਿ ਜਿਹੜਾ ਹਿੰਦੁਸਤਾਨ ਨੂੰ ਹੈ ਸਭ ਕੁਝ ਕਿਹਾ ਜਾਵੇ। ਗੱਲ ਕਰ, ਪ੍ਰਮਾਤਮਾ ਦੀ ਕਿਰਪਾ ਹਿੰਦੁਸਤਾਨ ਤੇ, ਹਿੰਦੁਸਤਾਨ ਕਿਸੇ ਤੋਂ ਦਬਣ ਵਾਲਾ ਨਹੀਂ ਹੈ ਤੇ ਨਾ ਹੀ ਇਹ ਕਿਸੇ ਨਾਲ ਧੱਕਾ ਕਰਦਾ ਹੈ, ਨਾ ਹੀ ਇਹ ਆਪਦੇ ਨਾਲ ਹੁੰਦਾ ਧੱਕਾ ਬਰਦਾਸ਼ਤ ਕਰਦਾ ਹੈ। ਇਸ ਕਰਕੇ ਉਹਨਾਂ ਨੂੰ ਢੁਕਵਾਂ ਜਵਾਬ ਦਿੱਤਾ ਜਾ ਰਿਹਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਸਾਡੀਆਂ ਫੌਜਾਂ ਪਾਕਿਸਤਾਨ ਦੇ ਉੱਤੇ ਕਬਜ਼ਾ ਕਰਕੇ ਮਤਲਬ ਆਪਣਾ ਝੰਡਾ ਲਹਿਰਾਉਣਗੀਆਂ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਆ ਗਈ ਹੈ ਕਿ ਪਾਕਿਸਤਾਨ ਦੇ ਯਾਨੀ ਕਿ ਪੰਜਾਬ ਦੇ ਬਣਦੇ ਹਾਲਾਤਾਂ ਨੂੰ ਦੇਖ ਕੇ ਜਿਹੜੇ ਬਾਰਡਰ ਏਰੀਏ ਲੋਕ ਨੇ ਉਹ ਪੰਜਾਬ ਛੱਡ ਕੇ ਹੋਰ ਸਟੇਟਾਂ ਵੱਲ ਕੂਚ ਕਰ ਰਹੇ ਨੇ। ਇੱਕ ਨਿੱਜੀ ਚੈਨਲ ਦੀ ਚਲਦੀ ਖਬਰ ਆ ਗਈ ਮੇਰੇ ਕੋਲ।
ਹਾਂਜੀ, ਇਹ ਤਾਂ ਗੱਲ ਤਾਂ ਇਹ ਹੈ ਜੀ, ਜਿਹੜੇ ਬਾਰਡਰ ਤੇ ਏਰੀਏ ਨੇ ਉੱਥੇ ਸਾਡੇ ਮਤਲਬ ਪਾਕਿਸਤਾਨ ਦੀ ਇੰਨੀ ਕੋਝੀ ਹਰਕਤ ਹੈ ਵੀ ਜਿਹੜੇ ਸਾਡੇ ਗੁਰੂ ਧਾਮਾਂ ਨੇ ਉਹਨਾਂ ਦੇ ਉੱਤੇ ਵੀ ਹਮਲੇ ਕਰ ਰਹੇ ਨੇ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੀੜਾਂ ਨੇ ਉਹਨਾਂ ਨੂੰ ਸ਼ਰਧਾ ਪੂਰਵਕ ਸਤਿਕਾਰ ਸਹਿਤ ਉੱਥੋਂ ਸ਼ਿਫਟ ਕਰਕੇ ਕਿਤੇ ਸੇਫ ਥਾਂ ਦੇ ਉੱਤੇ ਲਿਜਾਇਆ ਜਾ ਰਿਹਾ ਹੈ। ਮਤਲਬ ਲੋਕਾਂ ਨੂੰ ਵੀ ਅਪੀਲ ਕਰਦੇ ਆ ਵੀ ਇਸ ਤਰ੍ਹਾਂ ਜੇ ਕੋਈ ਕਰਦਾ ਹੈ, ਮਤਲਬ ਸੇਫ ਜਗ੍ਹਾ ਦੇ ਉੱਤੇ ਬੀੜ ਸਾਹਿਬ ਨੂੰ ਲੈ ਕੇ ਜਾਂਦਾ ਤਾਂ ਉਹਦਾ ਸਹਿਯੋਗ ਦੇਣਾ ਚਾਹੀਦਾ, ਨਾ ਕਿ ਉੱਥੇ ਟਸਨ ਪਾਉਣੀ ਚਾਹੀਦੀ ਹੈ ਕਿ ਵੀ ਮਤਲਬ ਇਹ ਨਾ ਹੋਵੇ ਵੀ ਅਸੀਂ ਵੀ ਮਰਾਂਗੇ ਜੀ, ਅਸੀਂ ਤਾਂ ਐਂ ਕਰਾਂਗੇ। ਇਹਨਾਂ ਗੱਲਾਂ ਤੋਂ ਥੋੜਾ ਜਿਹਾ ਹੁਣ ਆਪਾਂ ਨੂੰ ਉੱਪਰ ਉੱਠ ਕੇ ਜਿਹੜੇ ਆਪਣੇ ਧਾਰਮਿਕ ਸਥਾਨ ਨੇ ਉਹਨਾਂ ਦੀ ਸੇਵਾ ਸਾਂਭ ਸੰਭਾਲ ਕਰਨ ਵਾਸਤੇ ਆਪਾਂ ਨੂੰ ਸ਼ਿਫਟ ਕਰਨੇ ਚਾਹੀਦੇ ਨੇ। ਕਈ ਥਾਵਾਂ ਦੇ ਉੱਤੇ ਕਰ ਲਏ, ਕਈ ਥਾਂ ਦੇ ਉੱਤੇ ਲੋਕ ਥੋੜਾ ਜਿਹਾ ਇਤਰਾਜ਼ ਕਰਦੇ ਨੇ। ਉਹ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਇਤਰਾਜ਼ ਨਾ ਕਰੋ, ਸਹਿਯੋਗ ਦਿਓ। ਸਹਿਯੋਗ ਜਦੋਂ ਚਾਰ ਦਿਨਾਂ 'ਚ ਹਾਲਾਤ ਨਾਰਮਲ ਹੋ ਗਏ ਤਾਂ ਆਪਦੇ ਬੀੜ ਸਾਹਿਬ ਨੇ ਜਿਹੜੇ ਉਹਨਾਂ ਨੂੰ ਉਹ ਬਾ ਇੱਜ਼ਤ ਉਵੇਂ ਜੋ ਕਰੋ ਗੁਰਮਰਿਆਦਾ ਦੇ ਮੁਤਾਬਕ ਆਪਣੇ ਗੁਰੂ ਘਰਾਂ ਦੇ ਵਿੱਚ ਸੁਸ਼ੋਭਿਤ ਕੀਤੇ ਜਾਣਗੇ।
ਕੀ ਕੀ ਬਲੈਕ ਆਊਟ ਬਲੈਕ ਆਊਟ ਜਿਹੜਾ ਹੋ ਰਿਹਾ ਰੋਜ਼ਾਨਾ ਹੀ, ਕੱਲ ਵੀ ਹੋਇਆ ਪਟਿਆਲਾ ਰਾਤੀ, ਬਲੈਕ ਆਊਟ ਇਹਦਾ ਸਹੀ ਨਤੀਜਾ ਰਹੇਗਾ?
ਹਾਂਜੀ, ਬਲੈਕ ਆਊਟ ਦਾ ਤਾਂ ਫਿਰ ਹੁੰਦਾ ਹੀ ਹੈ ਜੀ। ਬਲੈਕ ਆਊਟ ਦੇ ਨਾਲ ਇੱਕ ਤਾਂ ਜਦੋਂ ਬਲੈਕ ਆਊਟ ਹੁੰਦਾ ਉਹਦੇ ਚ ਮਤਲਬ ਸਾਡਾ ਦੇਸ਼ ਦੀ ਇੱਕ ਮੁੱਠਤਾ ਦਿਖਾਈ ਦਿੰਦੀ ਹੈ ਵੀ ਸਾਰਾ ਦੇਸ਼ ਇੱਕ ਮਤਲਬ ਸੂਈ ਦੇ ਨੱਕੇ ਥਣੀ ਲੰਘਣ ਨੂੰ ਤਿਆਰ ਹੈ, ਇਹਦਾ ਸੰਦੇਸ਼ ਇਹ ਜਾਂਦਾ ਹੈ। ਦੂਸਰਾ ਗੱਲ ਇਹ ਹੁੰਦਾ ਵੀ ਦੁਸ਼ਮਣ ਦਾ ਜਿਹੜਾ ਕੋਈ ਜਹਾਜ਼ ਹੈ ਜਾਂ ਕੋਈ ਰਾਕਟ ਹੈ ਜਾਂ ਕੋਈ ਡਰੋਨ ਹੈ, ਉਹ ਉਰਾਂ ਪਰਾਂ ਵਗ ਜਾਂਦਾ ਤਾਂ ਕਿ ਉਹ ਪਬਲਿਕ ਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਨਾ ਕਰ ਸਕੇ। ਇਹਦੇ ਦੋ ਤਿੰਨ ਬੈਨੀਫਿਟ ਹੁੰਦੇ ਨੇ। ਮਤਲਬ ਆਪਾਂ ਸਾਰੇ ਲੋਕ ਰਲ ਮਿਲ ਕੇ ਸਰਕਾਰ ਦਾ ਸਹਿਯੋਗ ਦਈਏ, ਸਰਕਾਰ ਪੁਲਿਸ ਤੋਂ ਕੰਮ ਲਵੇ, ਪੁਲਿਸਿੰਗ ਦਾ ਸਹੀ ਜਿਹੜਾ ਵਤੀਰਾ ਉਹ ਹੋਵੇ। ਜੇ ਕਿਤੇ ਵੀ ਕੋਈ ਮਤਲਬ ਅਣਗਹਿਲੀ ਦਿੰਦੀ ਹੈ ਤਾਂ ਉਹਨੂੰ ਹੱਲ ਕੀਤਾ ਜਾਣਾ ਚਾਹੀਦਾ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਅਪਡੇਟ ਦਿੱਤੀ ਤੇ ਨਾਲ ਹੀ ਸਾਡੇ ਪੱਤਰਕਾਰ ਵਰੁਣ ਪੁਰੀ ਜੁੜੇ ਸੀ, ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਤੁਹਾਡੇ ਕੋਲ ਦੁਬਾਰਾ ਆਵਾਂਗਾ, ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸਾਡੇ ਸਹਿਯੋਗੀ ਰਿੰਦਰ ਸਿੰਘ ਜੀ, ਅਕਸਰ ਨਾਲ ਜੁੜਦੇ ਨੇ, ਤੇ ਉਸ ਤੋਂ ਪਹਿਲਾਂ ਜੁੜੇ ਸੀ ਪਠਾਨਕੋਟ ਤੋਂ ਸਿੱਧਾ ਸਾਡੇ ਪੱਤਰਕਾਰ ਵਰੁਣ ਪੁਰੀ, ਜਿਨ੍ਹਾਂ ਨੂੰ ਅਪਡੇਟ ਦਿੱਤੀ ਗਈ। ਹੁਣੇ ਦਸ ਮਿੰਟ ਪਹਿਲਾਂ ਪਠਾਨਕੋਟ ਦੇ ਵਿੱਚ ਕਾਫੀ ਯਾਨੀ ਡਰੋਨ ਦਿਖਾਈ ਦਿੱਤੇ ਗਏ ਨੇ, ਮਿਲਟਰੀ ਅਲਰਟ ਤੇ ਹੈ, ਉੱਥੇ ਸਾਇਰਨ ਤੇ ਹੂਟਰ ਵੱਜ ਰਹੇ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ ਕਿ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਘਰਾਂ ਦੇ ਵਿੱਚ ਰਹਿਣ, ਤੇ ਦੂਸਰਾ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਹੈ ਜਿਸ ਕੋਲ ਰਾਸ਼ਨ ਦੀ ਘਾਟ ਹੈ ਤਾਂ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਵੀ ਮੁਹੱਈਆ ਕਰਾਇਆ ਜਾ ਰਿਹਾ ਹੈ, ਖਾਸ ਕਰ ਬਾਰਡਰ ਏਰੀਆ ਵਿੱਚ, ਕਿਉਂਕਿ ਤੁਹਾਨੂੰ ਦੱਸਦੇ ਨੇ ਕਿ ਅੱਜ ਗੁਰਦਾਸਪੁਰ ਦੇ ਵਿੱਚ ਸਵੇਰੇ ਪੌਣੇ ਪੰਜ ਵਜੇ ਬਹੁਤ ਵੱਡਾ ਇੱਕ ਬਲਾਸਟ ਹੋਇਆ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਉੱਥੇ ਘਰਾਂ ਦੀਆਂ ਖਿੜਕੀਆਂ ਤੇ ਸ਼ੀਸ਼ੇ ਟੁੱਟੇ ਨੇ ਪਿੰਡਾਂ ਦੇ, ਤਾਂ ਲੋਕ ਡਰ ਕੇ ਬਾਹਰ ਆ ਗਏ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਇੱਕ ਮਿਜ਼ਾਈਲ ਗਿਰੀ ਹੈ, ਉੱਥੇ ਪੂਰੇ ਹੀ ਯਾਨੀ ਖੇਤ ਨੂੰ ਅੱਗ ਲੱਗ ਗਈ, ਉਹ ਕਿਸਾਨ ਦਾ ਰੋ ਰੋ ਕੇ ਬੁਰਾ ਹਾਲ ਸੀ, ਉਹਦੀ ਸਾਰੀ ਫਸਲ ਸੜ ਗਈ। ਹੁਣ ਪਾਕਿਸਤਾਨ ਆਪਣੀ ਸ਼ਰਮਨਾਕ ਕਰਤੂਤਾਂ ਕਰ ਰਿਹਾ ਹੈ, ਭਾਰਤ ਦੇ ਜਿਹੜੇ ਲੋਕਾਂ ਦਾ ਸਰਹੱਦੀ ਖੇਤਰ ਨੇ ਉੱਥੇ ਦੇ ਲੋਕਾਂ ਤੇ ਅਟੈਕ ਕਰ ਰਿਹਾ ਹੈ, ਜਦਕਿ ਭਾਰਤ ਦੀ ਫੌਜ ਦੇ ਰਾਤ ਅਧਿਕਾਰ ਦਾ ਇਹ ਮੈਸੇਜ ਆਇਆ ਸੀ ਕਿ ਸਾਡੀ ਜਿਹੜੀ ਵਾਰ ਹੈ ਉਹ ਪਾਕਿਸਤਾਨ ਦੇ ਖਿਲਾਫ ਨਹੀਂ ਹੈ, ਲੋਕਾਂ ਦੇ ਖਿਲਾਫ ਨਹੀਂ ਹੈ, ਸਾਡੀ ਲੜਾਈ ਅੱਤਵਾਦ ਦੇ ਖਿਲਾਫ ਹੈ। ਪਰ ਜੇਕਰ ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੀ ਲੜਾਈ ਸਾਡੇ ਦੇਸ਼ ਦੇ ਸਰਹੱਦੀ ਗਰੀਬ ਲੋਕਾਂ ਲਈ ਹੈ, ਨਿਹੱਥੇ ਲੋਕਾਂ ਲਈ ਹੈ, ਉਹ ਉਹਨਾਂ ਦੀਆਂ ਜਾਨਾਂ ਲੈਣ ਲਈ ਉਤਰਿਆ ਹੋਇਆ ਹੈ। ਪਰ ਭਾਰਤ ਦੀ ਡਿਫੈਂਸ ਇੰਨੀ ਤਕੜੀ ਹੈ ਕਿ ਉਹ ਅਜਿਹਾ ਕੁਝ ਵੀ ਨਹੀਂ ਹੋਣ ਦੇਵੇਗੀ। ਤਾਂ ਦੋਸਤੋ, ਅਸੀਂ ਇਹੀ ਬੇਨਤੀ ਸਾਰੇ ਦਰਸ਼ਕਾਂ ਨੂੰ ਕਰਾਂਗੇ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਰਹੋ, ਸੁਰੱਖਿਅਤ ਰਹੋ ਜਦ ਤੱਕ ਇਹ ਮਸਲਾ ਠੰਡਾ ਨਹੀਂ ਪੈਂਦਾ, ਤੇ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਨੇ ਉਸ ਨੂੰ ਪੂਰਾ ਫੋਲੋ ਕੀਤਾ ਜਾਵੇ। ਜੋ ਵੀ ਅਗਲੀ ਅਪਡੇਟ ਹੋਏਗੀ ਕਿ ਮੋਦੀ ਸਾਹਿਬ ਜਵਾਬ ਦੇਣਗੇ ਜਾਂ ਨਹੀਂ, ਉਹ ਤੁਹਾਨੂੰ ਸਭ ਤੋਂ ਪਹਿਲਾਂ ਇੱਥੇ ਦਿਖਾਵਾਂਗੇ aone punjabi tv ਤੇ। ਤੁਸੀਂ ਉੱਤਾ ਦੇਖੋ aone punjabi tv ਤੇ ਹੋਰ ਜਿਹੜੇ ਚੱਲ ਰਹੀਆਂ ਖਬਰਾਂ ਨੇ।